ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਦਿਹਾੜੇ ਚੱਲ ਰਹੇ ਆ, ਇਹ ਸਭ ਨੂੰ ਪਤਾ। ਸ਼ਹੀਦੀ ਦਿਹਾੜਿਆਂ ਨੂੰ ਮੱਦੇਨਜ਼ਰ ਫਰੀਦਕੋਟ ਬਲਾਕ ਵੱਲੋਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦੀ ਦਿਹਾੜਿਆਂ ਦੇ ਵਿੱਚ ਕੋਈ ਵੀ ਆਪਣਾ ਪਰਸਨਲ ਪ੍ਰੋਗਰਾਮ ਕਿਸਾਨ ਯੂਨੀਅਨ ਫਤਿਹ ਵੱਲੋਂ ਜਿਹੜਾ ਉਹ ਨਹੀਂ ਕੀਤਾ ਜਾਊਗਾ। ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਕੌਮ ਦੀ ਚੜ੍ਹਦੀ ਕਲਾ ਲਈ ਜਾਂ ਕੌਮੀਅਤ ਲਈ ਜਾਂ ਸਿੱਖ ਰਾਜ ਲਈ ਜਾਂ ਬੰਦੀ ਸਿੰਘਾਂ ਲਈ ਕੋਈ ਪ੍ਰੋਗਰਾਮ ਹੋਵੇ, ਉਹਦੇ ਵਿੱਚ ਜ਼ਰੂਰ ਸ਼ਿਰਕਤ ਕਰਾਂਗੇ। ਉਹ ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਚੜ੍ਹਦੀ ਕਲਾ ਦੇ ਵਿੱਚ ਲਵਾਂਗੇ। ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰਿਆ, ਸ਼ਹੀਦੀਆਂ ਦਿੱਤੀਆਂ ਬੱਚਿਆਂ ਨੇ, ਤੇ ਫਿਰ ਵੀ ਉਹਨਾਂ ਨੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ। ਸੋ ਆਪਾਂ ਚੜ੍ਹਦੀ ਕਲਾ ਦਾ ਸੰਦੇਸ਼ ਦੇਣਾ ਆਉਣ ਵਾਲੇ ਸਮੇਂ ਦੇ ਵਿੱਚ ਵੀ, ਕਿਉਂਕਿ ਗੁਰੂ ਸਾਹਿਬ ਨੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ। ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਕਿਹਦੇ ਲਈ? ਆਪਣੇ ਲਈ, ਆਪਣੇ ਚੰਗੇ ਫਿਊਚਰ ਲਈ, ਕੌਮੀਅਤ ਲਈ, ਕੌਮ ਦੀ ਚੜ੍ਹਦੀ ਕਲਾ ਲਈ। ਤੇ ਫਿਰ ਆਪਾਂ ਢਹਿੰਦੀ ਕਲਾ ਦੀ ਅਰਦਾਸ ਨਹੀਂ ਕਰਨੀ। ਸ਼ਹੀਦਾਂ ਦੀ ਅਰਦਾਸ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੋਣੀ ਚਾਹੀਦੀ ਆ। ਲੰਗਰ ਪ੍ਰਸ਼ਾਦਾ ਜਿਹੜਾ ਉਹ ਸਾਦਾ ਹੋਣਾ ਚਾਹੀਦਾ, ਇਹ ਸਭ ਨੂੰ ਪਤਾ। ਸੋ ਪਿਛਲੇ ਸਾਲ ਜਦੋਂ ਸ਼ਹੀਦੀ ਦਿਹਾੜੇ ਆਏ ਸੀ, ਉਦੋਂ ਕਈ ਜਿਹੜੀਆਂ ਹੁੱਲੜਬਾਜ਼ੀਆਂ ਹੋਈਆਂ ਸੀਗੀਆਂ, ਸਪੀਕਰਾਂ ਤੇ ਜਿਹੜਾ ਉਹੋ ਜਿਹੇ ਕੋਈ ਗਾਣੇ ਗਲਤ ਮਲਤ ਲਾ ਕੇ ਜਿਹੜਾ ਉਹ ਸ਼ਹੀਦੀ ਦਿਹਾੜਿਆਂ ਨੂੰ ਜਿਹੜਾ ਉਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸੋ ਉਹੋ ਜਿਹੇ ਹੁੱਲੜਬਾਜ਼ਾਂ ਨੂੰ ਵੀ ਬੇਨਤੀ ਆ ਕਿ ਗੁਰੇਜ਼ ਕਰੋ ਇਹਨਾਂ ਕੰਮਾਂ ਤੋਂ। ਬਾਕੀ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਜਿਹੜਾ ਉਹ ਸ਼ਹੀਦੀ ਦਿਹਾੜਿਆਂ ਤੇ ਹਿੱਸਾ ਜ਼ਰੂਰ ਲਓ। ਤੇ ਨੌਜਵਾਨਾਂ ਨੂੰ ਵੀ ਬੇਨਤੀ ਆ ਕਿ ਜਿਹੜਾ ਜਿਵੇਂ ਆਪਾਂ ਫਤਿਹਗੜ੍ਹ ਸਾਹਿਬ ਐਲਾਨ ਹੋਇਆ ਕਿ ਮੀਟ ਸ਼ਰਾਬਾਂ ਦੀਆਂ ਦੁਕਾਨਾਂ ਜਾਂ ਉਹੋ ਜਿਹੀਆਂ ਦੁਕਾਨਾਂ ਜਿਹੜੀਆਂ ਉੱਥੇ ਓਨਾ ਚਿਰ ਜਿਹੜੀਆਂ ਬੰਦ ਰਹਿਣਗੀਆਂ। ਸੋ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਮੈਂ ਬੇਨਤੀ ਕਰਦਾ ਹਾਂ ਕਿ ਇਸ ਗੱਲ ਵੱਲ ਜ਼ਰੂਰ ਗੌਰ ਕੀਤੀ ਜਾਵੇ। ਬਾਕੀ ਪਰਸਨਲ ਪ੍ਰੋਗਰਾਮ ਕੋਈ ਵੀ ਨਾ ਕੀਤਾ ਜਾਵੇ। ਕੌਮ ਲਈ, ਕੌਮ ਦੀ ਚੜ੍ਹਦੀ ਕਲਾ ਲਈ ਜਿਹੜੇ ਆ ਉਹ ਪ੍ਰੋਗਰਾਮ ਉਲੀਕੇ ਜਾਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੰਦੀ ਸਿੰਘ ਆ ਜਿਹੜੇ ਉਹ ਵੀ ਬਾਹਰ ਆਉਣ ਤੇ ਹੋਰ ਵੀ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਜਿੰਨੇ ਨੌਜਵਾਨ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਅਸਾਮ ਬੰਦ ਕੀਤੇ ਹੋਏ ਆ, ਉਹ ਵੀ ਬਾਹਰ ਆਉਣ। ਤੇ ਭਾਰਤੀ ਕਿਸਾਨ ਯੂਨੀਅਨ ਫਤਿਹ ਵੱਲੋਂ ਪਹਿਲਾਂ ਵੀ ਕੌਮੀਅਤ ਲਈ, ਕੌਮ ਲਈ ਸਦਾ ਜਿਹੜਾ ਉਹ ਮੂਹਰੇ ਹੋ ਕੇ ਵੱਧ ਚੜ੍ਹ ਕੇ ਅਸੀਂ ਜਿਹੜਾ ਉਹ ਸ਼ਿਰਕਤ ਕੀਤੀ ਆ। ਬਾਕੀ ਹੋਰ ਵੀ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਆਉਣ ਵਾਲੇ ਨੌਜਵਾਨਾਂ ਲਈ, ਆਪਣੀ ਪੀੜ੍ਹੀ ਲਈ ਜਿਹੜਾ ਉਹ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜਿਹੜਾ ਸ਼ਹੀਦਾਂ ਦਾ ਤੇ ਸਾਹਿਬਜ਼ਾਦਿਆਂ ਦੀ ਜਿਹੜੀ ਆ ਉਹ ਕਥਾ ਸੁਣਾਈ ਜਾਵੇ, ਗਾਥਾ ਸੁਣਾਈ ਜਾਵੇ, ਦੱਸਿਆ ਜਾਵੇ ਕਿ ਕਿਸ ਤਰ੍ਹਾਂ ਉਹਨਾਂ ਨੇ ਕੌਮ ਦੀ ਚੜ੍ਹਦੀ ਕਲਾ ਲਈ ਸ਼ਹੀਦੀ ਦਿੱਤੀ, ਤਾਂ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹ ਇਸ ਤੋਂ ਵੀ ਵੱਧ ਚੜ੍ਹ ਕੇ ਜਿਹੜਾ ਕੌਮ ਦੀ ਗੱਲ ਕਰਨ, ਕੌਮੀਅਤ ਦੀ ਗੱਲ ਕਰਨ, ਸਿੱਖ ਰਾਜ ਦੀ ਗੱਲ ਕਰਨ। ਭਗਵੰਤ ਮਾਨ ਜਾਂ ਪਿਛਲੀਆਂ ਸਰਕਾਰਾਂ ਨੇ ਕੌਮ ਦੀ ਚੜ੍ਹਦੀ ਕਲਾ ਲਈ ਜਿਨ੍ਹਾਂ ਨੇ ਗੱਲ ਕੀਤੀ, ਸਿੱਖ ਰਾਜ ਦੀ ਗੱਲ ਕੀਤੀ, ਉਹਨਾਂ ਨੂੰ ਚੱਕ ਕੇ ਅਸਾਮ ਦੀਆਂ ਜੇਲ੍ਹਾਂ ਦੇ ਵਿੱਚ ਜਾਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਜ਼ਰੂਰ ਕਰ ਦਿੱਤਾ, ਪਰ ਉਹਨਾਂ ਦਾ ਇੱਕ ਵਹਿਮ ਸੀਗਾ ਜਿਹੜਾ ਉਹ ਵਹਿਮ ਹਰ ਵਕਤ ਦੂਰ ਹੋਇਆ ਕਿ ਕੌਮ ਦੀ ਚੜ੍ਹਦੀ ਕਲਾ ਦੀ ਕੋਈ ਵੀ ਅਗਾਂਹ ਤੋਂ ਗੱਲ ਨਹੀਂ ਕਰੂਗਾ। ਉਹਨਾਂ ਨੂੰ ਲੱਗਦਾ ਸੀਗਾ ਕਿ ਅਸੀਂ ਇਸ ਤਰ੍ਹਾਂ ਰੋਕ ਕੇ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਜਿਹੜੀਆਂ ਰੋਕ ਦੇਵਾਂਗੇ, ਪਰ ਉਹ ਕਦੇ ਵੀ ਨਹੀਂ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਨੌਜਵਾਨ ਜਿਹੜੇ ਉਹ ਵੱਧ ਚੜ੍ਹ ਕੇ ਕੌਮ ਦੀ ਗੱਲ ਕਰਨਗੇ, ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕਰਨਗੇ। ਸੋ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਖੁਸ਼ੀ ਦੇ ਵੀ ਪ੍ਰੋਗਰਾਮ ਜਿਹੜੇ ਆ ਉਹ ਬੰਦ ਕੀਤੇ ਜਾਣ। ਓਨਾ ਚਿਰ ਵਾਸਤੇ ਖੁਸ਼ੀ ਦੇ ਪ੍ਰੋਗਰਾਮ ਖਾਸ ਕਰਕੇ ਜਿਹੜੇ ਆ ਉਹ ਕਦੇ ਕਿਤੇ ਵੀ ਨਾ ਕੀਤੇ ਜਾਣ, ਕਿਉਂਕਿ ਗੁਰੂ ਸਾਹਿਬ ਨੇ ਪਰਿਵਾਰ ਆਪਣੇ ਲਈ ਵਾਰਿਆ, ਆਪਣੇ ਫਿਊਚਰ ਲਈ ਵਾਰਿਆ, ਸੋ ਆਪਣਾ ਵੀ ਕੋਈ ਫਰਜ਼ ਬਣਦਾ ਉਹਨਾਂ ਪ੍ਰਤੀ। ਆਪਾਂ ਇਹ ਕਹਿ ਤਾਂ ਦਿੰਦੇ ਆ ਕਿ ਹਾਂਜੀ, ਅਸੀਂ ਗੁਰੂ ਸਾਹਿਬ ਨੂੰ ਮੰਨਦੇ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਪਰ ਆਪਣਾ ਦਿਲ ਵਿੱਚ ਵੀ ਕੋਈ ਫਰਜ਼ ਬਣਦਾ। ਆਪਾਂ ਐਵੇਂ ਇਕੱਲਾ ਮਤਲਬ ਇਹ ਨਾ ਕਹੀਏ ਕਿ ਹਾਂ ਅਸੀਂ ਮੰਨਦੇ ਹਾਂ, ਨਾ, ਇਹ ਨਹੀਂ। ਆਪਾਂ ਨੂੰ ਦੱਸਣਾ ਵੀ ਪੈਣਾ ਕਿ ਅਸੀਂ ਕੌਮ ਦੀ ਚੜ੍ਹਦੀ ਕਲਾ ਲਈ ਕੁਛ ਕਰਦੇ ਹਾਂ, ਕੁਛ ਕਰਨਾ ਚਾਹੁੰਦੇ ਹਾਂ। ਸੋ ਜ਼ਰੂਰ ਇਹਨਾਂ ਗੱਲਾਂ ਵੱਲ ਗੌਰ ਕੀਤੀ ਜਾਵੇ। ਸੋ ਸ਼ਹੀਦੀ ਦਿੱਤੀ ਆ ਸਾਹਿਬਜ਼ਾਦਿਆਂ ਨੇ, ਸੋ ਬਹੁਤ ਵੱਡੀ ਸ਼ਹਾਦਤ ਆ। ਮੋਦੀ ਸਰਕਾਰ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਇਹ ਸ਼ਹੀਦਾਂ ਨੂੰ ਸਮਰਪਿਤ, ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਜਿਹੜਾ ਤੁਸੀਂ ਬਾਲ ਦਿਵਸ, ਬਾਲ ਦਿਵਸ, ਬਾਲ ਦਿਵਸ ਕਰਕੇ ਜਿਹੜਾ ਇਹ ਘਿਨਾਉਣੀਆਂ ਹਰਕਤਾਂ ਕਰ ਰਹੇ ਹੋ ਕਿ ਅਸੀਂ ਬਾਲ ਦਿਵਸ ਮਨਾ ਰਹੇ ਹਾਂ, ਉਹ ਕੋਈ ਬਾਲ ਦਿਵਸ ਨਹੀਂ। ਇਹ ਸ਼ਹੀਦੀ ਇਹਨਾਂ ਦੀ ਜਿਹੜੀ ਹੈਗੀ ਆ ਸਾਹਿਬਜ਼ਾਦਿਆਂ ਦੀ, ਉਹ ਬਹੁਤ ਉੱਚ ਪਵਿੱਤਰਤਾ ਰੱਖਦੀ ਆ, ਖਾਸ ਕਰਕੇ ਸਿੱਖ ਕਮਿਊਨਿਟੀ ਵਾਸਤੇ। ਸੋ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆਇਆ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਦੀ ਤੇ ਸਿੱਖ ਰਾਜ ਦੀ ਗੱਲ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।